ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਲਾਨਇੰਗ ਵਾਲੇ ਕਮੀਜ਼ ਦੀ ਕਟਿੰਗ। ਲਾਨਇੰਗ ਵਾਲੇ ਕਮੀਜ਼ ਦੀ ਕਟਿੰਗ ਕਰਨੀ ਬਹੁਤ ਹੀ ਆਸਾਨ ਆ। ਆਜੋ ਆਪਾਂ ਦੇਖਦੇ ਹਾਂ ਵੀ ਲਾਨਇੰਗ ਵਾਲੇ ਕਮੀਜ਼ ਦੀ ਕਟਿੰਗ ਕਿਵੇਂ ਕਰਨੀ ਆ। ਆਪਾਂ ਨਿਸ਼ਾਨ ਲਾ ਕੇ ਲਾਨਇੰਗ ਵਾਲੀ ਕਮੀਜ਼ ਦੀ ਸਾਰੀ ਸੈਟਿੰਗ ਕਰਕੇ ਰੱਖੀ ਹੋਈ ਆ ਤੇ ਉਹ ਤੁਹਾਨੂੰ ਸਮਝਾਉਂਦੇ ਆ ਵੀ ਲਾਨਇੰਗ ਵਾਲੇ ਕਮੀਜ਼ ਦੀ ਕਟਿੰਗ ਕਿਵੇਂ ਕਰਨੀ ਆ। ਆਹ ਦੇਖੋ, ਜਿਹੜਾ ਆਪਾਂ ਲਾਨਇੰਗ ਵਾਲਾ ਕਮੀਜ਼ ਆ, ਉਹਦੀ ਆਪਾਂ ਕਟਿੰਗ ਕਰਨ ਲਈ ਇਹ ਲਾਨਇੰਗ ਵਾਲਾ ਕਮੀਜ਼ ਜਿਹੜਾ ਆਪਾਂ ਨੇ ਸੈੱਟ ਕਰਕੇ, ਨਿਸ਼ਾਨ ਲਾ ਕੇ ਇਹਦੇ ਆਪਾਂ ਸੈੱਟ ਰੱਖੇ ਹੋਏ ਨੇ। ਠੀਕ ਹੈ ਜੀ। ਇਹ ਦੇਖੋ, ਜਿਹੜਾ ਆਪਣੇ ਥੱਲੇ ਆਪਾਂ ਜਿਹੜਾ ਕੱਪੜਾ ਆ, ਉੱਪਰ ਆਪਣੀ ਲਾਨਇੰਗ ਰੱਖੀ ਹੋਈ ਆ। ਇਹ ਆਪਾਂ ਸਾਰੀਆਂ ਚੀਜ਼ਾਂ ਜਿਹੜੀ ਪੂਰੀ ਲਾਨਇੰਗ ਨਾਲ ਇਹ ਬਰੋਬਰ ਰੱਖ ਕੇ ਕਟਿੰਗ ਕਰ ਲੈਣੀ ਆ। ਤੇ ਉਦੋਂ ਬਾਅਦ ਜਿਹੜੇ ਆਪਣੇ ਨਿਸ਼ਾਨ ਨੇ, ਉਹ ਲਾਏ ਨੇ ਆਪਾਂ ਨੇ। ਆ ਦੇਖੋ, ਪਹਿਲਾਂ ਆਪਾਂ ਲਾਵਾਂਗੇ ਤੀਰੇ ਦਾ ਨਿਸ਼ਾਨ। ਇੱਥੋਂ ਆਪਾਂ ਨੇ ਤੀਰੇ ਦਾ ਨਿਸ਼ਾਨ ਲਾਇਆ ਹੋਇਆ। 6.5 ਇੰਚ ਤੇ ਆਪਾਂ ਤੀਰੇ ਦਾ ਨਿਸ਼ਾਨ ਲਾਇਆ ਆ। ਸੇਮ ਆਪਾਂ ਜਿਵੇਂ ਸਿੰਪਲ ਕਮੀਜ਼ ਦੀ ਕਟਿੰਗ ਕਰਦੇ ਆ, ਸੇਮ ਉਦਾਂ ਹੀ ਜਿਹੜੇ ਲਾਨਇੰਗ ਵਾਲੇ ਕਮੀਜ਼ ਦੀ ਜਿਹੜੀ ਆਪਣੀ ਕਟਿੰਗ ਹੋ ਜਾਂਦੀ ਆ। ਇਹ ਥੱਲੇ ਨੂੰ ਆਪਾਂ ਨੇ 7 ਇੰਚ ਦਾ ਮੋਢਾ ਜਿਹੜਾ ਇਹ ਨਿਸ਼ਾਨ ਲਾਇਆ ਹੋਇਆ, 7 ਇੰਚ ਦਾ ਮੋਢਾ ਆਪਾਂ ਸਾਰੇ ਜਿਹੜਾ ਵੀ ਜਿੰਨੀ ਮਰਜ਼ੀ ਫਿਟਿੰਗ ਹੋਵੇ, ਨੀਚੇ ਨੂੰ ਆਪਾਂ ਨੇ ਜਿਹੜਾ 7 ਇੰਚ ਹੀ ਮੋਢਾ ਰੱਖਣਾ ਆ। 7 ਇੰਚ ਦਾ ਮੋਢੇ ਦਾ ਨਿਸ਼ਾਨ ਲਾ ਕੇ ਅੰਦਰ ਨੂੰ ਆਪਾਂ ਨੇ ਜਿੰਨੀ ਵੀ ਆਪਣੀ ਫਿਟਿੰਗ ਹੁੰਦੀ ਆ, ਉਨੇ ਤੇ ਨਿਸ਼ਾਨ ਲਾ ਲੈਣਾ। ਜਿਵੇਂ ਆਪਣੀ 18.5 ਇੰਚ ਫਿਟਿੰਗ ਆ ਉੱਪਰੋਂ, ਤਾਂ ਆਪਾਂ ਨੇ 9.25, ਮਤਲਬ ਆਪਣਾ 18.5 ਬਣ ਜਾਣਾ ਐਵੇਂ। 9.25 ਤੇ ਆਪਾਂ ਨੇ ਜਿਹੜਾ ਇਹ ਫਿਟਿੰਗ ਦਾ ਨਿਸ਼ਾਨ ਲਾ ਲਿਆ। ਨਿਸ਼ਾਨ ਲਾਉਣ ਤੋਂ ਬਾਅਦ ਇਹ ਆਪਣੀ ਦੇਖੋ ਅੰਦਰੋਂ ਜਿਹੜੀ ਆਪਾਂ ਨੇ ਚੌਰਸ ਬਾਕਸ ਬਣਾਇਆ ਸੀਗਾ, ਇਹ ਆਪਣਾ 7 ਇੰਚ ਦਾ ਮੋਢੇ ਦਾ ਨਿਸ਼ਾਨ ਲਾ ਕੇ ਜਿਹੜਾ ਚੌਰਸ ਬਾਕਸ ਬਣਦਾ ਆ, ਉਹਦੇ ਉੱਤੋਂ ਆਪਾਂ ਨੇ ਪਾ ਦੇਣੀ ਆ ਗਲਾਈ ਤੇ 1 ਇੰਚ ਆਪਾਂ ਨੇ ਵਿੱਚ ਨਿਸ਼ਾਨ ਲਾ ਕੇ ਜਿਹੜੀ ਇਹ ਬੈਕ ਵਾਲੀ ਕਟਿੰਗ ਆ, ਉਹਦਾ ਨਿਸ਼ਾਨ ਲਾ ਲੈਣਾ ਆ। ਇਹ ਆਪਣੇ ਜਿਹੜੇ ਮੋਢੇ ਨੇ, ਇਹ ਆਪਣੇ ਸਾਰੇ ਚਾਰੇ ਕਟਿੰਗ ਹੋਣਗੇ ਤੇ ਜਿਹੜੀ ਇਹ ਆਪਣੀ ਫਰੰਟ ਵਾਲੀ ਕਾਟ ਆ, ਕੱਲੀ ਸਿਰਫ ਮੂਹਰਲੇ ਪੱਲੇ ਤੇ ਹੀ ਪੈਣੀ ਆ। ਫਰੰਟ ਵਾਲੇ ਪੱਲੇ ਤੇ ਜਿਹੜੀ ਇਹ ਆਪਣੀ ਕਾਟ ਪਊਗੀ। ਠੀਕ ਹੈ ਜੀ। ਉਦੋਂ ਬਾਅਦ ਆਪਾਂ ਨੇ ਲਾਉਣਾ ਆ ਪਲੇਟਾਂ ਦਾ ਨਿਸ਼ਾਨ। ਇਹ ਆਪਾਂ ਨੇ ਲਾਇਆ ਆ ਪਲੇਟਾਂ ਦਾ ਨਿਸ਼ਾਨ। ਇਹ ਦੇਖੋ, ਆਪਾਂ ਨੇ 11.5 ਇੰਚ ਤੇ ਜਿਹੜੀ ਇਹ ਪਲੇਟ ਆ ਲਾ ਲੈਣੀ ਆ। ਇਹ ਆਪਣੀ ਫਿਟਿੰਗ ਦੇ ਹਿਸਾਬ ਨਾਲ ਆ। ਇਹ ਜਿਵੇਂ 18.5 ਸੀਗੀ ਤਾਂ ਆਪਾਂ ਨੇ 11.5 ਲਾਇਆ। ਜੇ ਆਪਣੀ ਫਿਟਿੰਗ 24-25 ਇੰਚ ਆ ਤਾਂ ਆਪਾਂ ਨੇ 12, 12.5 ਇੰਚ ਤੇ ਪਲੇਟ ਦਾ ਨਿਸ਼ਾਨ ਲਾਉਣਾ ਆ ਤੇ ਵਿੱਚ ਨੂੰ ਆਪਾਂ ਨੇ ਇਹਦਾ 3.5 ਇੰਚ ਤੇ ਨਿਸ਼ਾਨ ਲਾਇਆ ਆ। ਜੇ ਆਪਣੀ ਫਿਟਿੰਗ ਹੈਗੀ ਆ ਵੱਧ ਤਾਂ ਆਪਾਂ ਨੇ 4 ਇੰਚ ਤੇ ਜਿਹੜੀ ਇਹ ਪਲੇਟ ਦਾ ਵਿੱਚ ਨੂੰ ਨਿਸ਼ਾਨ ਲਾਉਣਾ ਆ ਤੇ ਇਹ ਆਪਣੀ ਪਲੇਟ ਜਿਹੜੀ 7 ਇੰਚ ਦੀ ਪਾਉਣੀ ਆ ਨੀਚੇ ਨੂੰ।
ਠੀਕ ਆ ਜੀ। ਇਹ ਆਪਣੀਆਂ ਸਾਰੀ ਪਲੇਟਾਂ 7 ਇੰਚ ਦੀ ਹੀ ਪੈਂਦੀਆਂ ਨੇ, ਚਾਹੇ ਕੋਈ ਮੋਟਾ ਆ ਚਾਹੇ ਕੋਈ ਪਤਲਾ ਆ। ਕੋਈ ਹੁੰਦਾ ਆ ਜਿਹੜਾ ਮਤਲਬ ਕਹਿੰਦਾ ਆ ਵੀ ਮੇਰੀ 8 ਇੰਚ 'ਤੇ ਪਲੇਟ ਪਾ ਦਿਓ, ਨਹੀਂ ਤਾਂ ਨੋਰਮਲ ਇਹ ਆਪਣੀ 7 ਇੰਚ 'ਤੇ ਹੀ ਪਲੇਟ ਪੈਂਦੀ ਆ। ਉਦੋਂ ਬਾਅਦ ਜਿਹੜੀ ਆਪਾਂ ਨੇ ਸਾਈਡ ਵਾਲੀ ਪਲੇਟ ਦਾ ਨਿਸ਼ਾਨ ਲਾਉਣਾ ਹੈ, ਇਹ ਦੇਖੋ ਆਪਾਂ ਨੇ 3.5 ਇੰਚ ਤੇ 3 ਇੰਚ ਤੇ ਫਰਕ ਦੇ ਨਾਲ ਇਹ ਉੱਪਰਲੀ ਪਲੇਟ ਦਾ ਨਿਸ਼ਾਨ ਲਾਉਣਾ ਆ ਤੇ ਸਾਈਡ ਵਾਲੀ ਪਲੇਟ ਤੇ ਵੀ 3 ਇੰਚ ਦਾ ਨਿਸ਼ਾਨ ਲਾ ਲੈਣਾ ਆ। ਠੀਕ ਆ ਜੀ। ਇਹ ਜਿਹੜੀ ਉੱਪਰਲੀ ਪਲੇਟ ਆ, ਇਹ ਆਪਾਂ ਜਿਹੜਾ ਬਾਕਸ ਆ ਆਪਣਾ ਮੋਢੇ ਵਾਲਾ, ਉਹਦੇ ਉੱਤੇ ਨਿਸ਼ਾਨ ਲਾ ਕੇ ਇਹ ਪਲੇਟ ਆਪਣੀ ਤਿਆਰ ਕਰ ਲੈਣੀ ਆ। ਤੇ ਜਿਹੜੀ ਆਪਣੀ ਸਾਈਡ ਵਾਲੀ ਪਲੇਟ ਆ, ਇਹ ਆਪਣੀ ਚਾਹੇ ਆਪਾਂ ਇੱਥੋਂ ਨਿਸ਼ਾਨ ਲਾ ਕੇ ਪਲੇਟ ਤੋਂ ਪਲੇਟ ਪਾ ਸਕਦੇ ਆ, ਨਹੀਂ ਆਪਾਂ ਉੱਪਰੋਂ ਜਿਹੜਾ 7.5 ਇੰਚ ਦਾ ਨਿਸ਼ਾਨ ਲਾ ਕੇ ਇਹ ਜਿਹੜੀ ਸਾਈਡ ਤੋਂ ਪਲੇਟ ਦਾ ਨਿਸ਼ਾਨ ਲਾਵਾਂਗੇ। ਤੇ ਇੱਥੋਂ ਆਪਾਂ ਨੇ ਜਿਹੜਾ ਹਿੱਪ ਦਾ ਨਿਸ਼ਾਨ ਆ, ਇਹ ਦੇਖੋ ਸਾਈਡ ਸਿਲਾਈ ਦਾ ਨਿਸ਼ਾਨ ਲਾ ਲਾਂਗੇ 15.5 ਇੰਚ ਤੇ, ਤੇ ਆਪਣਾ ਹਾਫ ਇੰਚ ਵਿੱਚ ਆ ਜਾਊਗਾ ਤੇ ਆਪਣੀ 15 ਇੰਚ ਦੀ ਜਿਹੜੀ ਸਾਈਡ ਸਿਲਾਈ ਆ ਉਹ ਤਿਆਰ ਹੋਊਗੀ। ਤੇ ਜਿਹੜੇ ਆਪਾਂ ਕਮਰ ਦਾ ਨਿਸ਼ਾਨ ਤੇ ਹੋਰ ਨਿਸ਼ਾਨ ਨੇ ਸਾਈਡ ਤੇ, ਉਹ ਆਪਣੀਆਂ ਪਲੇਟਾਂ ਪਾ ਕੇ ਸਾਰਾ ਕਮੀਜ਼ ਤਿਆਰ ਕਰਕੇ ਆਪਾਂ ਫਿਟਿੰਗ ਦਾ ਨਿਸ਼ਾਨ ਆ ਜਿਹੜਾ ਉਹ ਦੁਬਾਰੇ ਲਾਵਾਂਗੇ। ਇਹ ਜਿਹੜੀ ਆਪਣੀ ਕਮੀਜ਼ ਦੀ ਫਿਟਿੰਗ ਦੇ ਨਿਸ਼ਾਨ ਲਾਉਣ ਵਾਲੀ ਵੀਡੀਓ ਆ, ਉਹ ਆਪਾਂ ਕੱਲ੍ਹ ਪਰਸੋਂ ਹੀ ਆਪਾਂ ਨੇ ਆਪਣੇ YouTube channel Arsh boutique 'ਤੇ ਪਾਈ ਆ, ਤੇ ਤੁਸੀਂ ਉੱਥੇ ਆਪਣੀ ਜਿਹੜੀ ਫਿਟਿੰਗ ਦੇ ਨਿਸ਼ਾਨ ਲਾਉਣੇ ਆ ਕਮੀਜ਼ ਦੇ, ਬਹੁਤ ਹੀ ਆਸਾਨ ਤਰੀਕੇ ਨਾਲ ਦੱਸੇ ਹੋਏ ਨੇ, ਤੁਸੀਂ ਉਹਦੇ ਉੱਤੇ ਦੇਖ ਸਕਦੇ ਹੋ। ਤੇ ਇਹ ਦੇਖੋ ਆਪਣੇ ਜਿਹੜੇ ਕਮੀਜ਼ ਦੇ ਲਾਨਇੰਗ ਵਾਲੇ ਕਮੀਜ਼ ਦੀ ਸਾਰੇ ਨਿਸ਼ਾਨ ਲੱਗ ਕੇ ਆਪਣੇ ਤਿਆਰ ਹੋਏ ਹੋਏ ਨੇ। ਠੀਕ ਆ। ਇਹ ਲਾਈਨਿੰਗ ਥੋੜ੍ਹੀ ਜਿਹੀ ਆਪਣੇ ਘੱਟ ਰੱਖਣੀ ਆ ਕਮੀਜ਼ ਤੋਂ, ਇਹ ਧਿਆਨ ਰੱਖਿਓ, ਕਿਉਂਕਿ ਆਪਾਂ ਨੇ ਜਿਹੜੀ ਫੋਲਡਿੰਗ ਕਰਨੀ ਆ ਕਮੀਜ਼ ਦੀ, ਤੇ ਇਹਦੀ ਆਪਾਂ ਲਾਈਨਿੰਗ ਦੀ ਥੋੜ੍ਹੀ ਜਿਹੀ ਬਰੀਕ ਇਹ ਜਿਹੜੀ ਫੋਲਡਿੰਗ ਕਰਨੀ ਆ। ਤੇ ਹੁਣ ਇਹਦੀ ਆਪਾਂ ਨਿਸ਼ਾਨ ਲੱਗੇ ਹੋਏ ਨੇ, ਹੁਣ ਆਪਾਂ ਕਟਿੰਗ ਕਰਾਂਗੇ। ਹਾਂਜੀ, ਆਹ ਦੇਖੋ ਆਪਣੇ ਜਿਹੜੇ ਫਿਟਿੰਗ ਦੇ ਸਾਰੇ ਨਿਸ਼ਾਨ ਆਪਾਂ ਤੁਹਾਨੂੰ ਲਾ ਕੇ ਸਮਝਾਤੇ ਨੇ ਵੀ ਇੱਦਾਂ ਇੱਦਾਂ ਆਪਾਂ ਨੇ ਜਿਹੜੀ ਲਾਈਨਿੰਗ ਆ। ਆਹ ਦੇਖੋ ਥੱਲੇ ਕਮੀਜ਼ ਰੱਖਿਆ ਹੋਇਆ ਆ ਆਪਣਾ, ਤੇ ਉੱਪਰ ਆਪਾਂ ਨੇ ਜਿਹੜੀ ਲਾਈਨਿੰਗ ਰੱਖ ਕੇ ਬਰੋਬਰ ਰੱਖ ਕੇ ਸਾਰੇ ਪਾਸਿਓਂ ਆਪਾਂ ਨੇ ਜਿਹੜੀ ਇਹ ਕਟਿੰਗ ਕੀਤੀ ਹੋਈ ਆ। ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਤੁਹਾਨੂੰ ਦੱਸ ਚੁੱਕੇ ਆਪਾਂ ਨਿਸ਼ਾਨ ਵੀ ਕਿੱਦਾਂ ਕਿੱਦਾਂ ਲਾਉਣੇ ਆ। ਉਸ ਤੋਂ ਬਾਅਦ ਹੁਣ ਇਹ ਆਪਾਂ ਕਰਨੀ ਆ ਕਟਿੰਗ। ਧਿਆਨ ਨਾਲ ਦੇਖੋ ਜਿਹੜੀ ਆਪਾਂ ਕਟਿੰਗ ਕਰਨੀ ਆ। ਇਹ ਜਿਹੜੇ ਆਪਾਂ ਕਟਿੰਗ ਕਰੀ ਆ, ਇਹ ਆਪਣੀ ਸਾਰੇ ਹੀ ਮੋਢਿਆਂ ਦੀ ਵਿੱਚ ਲਾਈਨਿੰਗ, ਇਹ ਦੇਖੋ ਸਾਰਿਆਂ ਦੀ ਆਪਾਂ ਕਟਿੰਗ ਕਰ ਲਈ। ਇਹ ਜਿਹੜੀ ਆਪਣੀ ਬੈਕ ਵਾਲੇ ਨਿਸ਼ਾਨ ਲਾਏ ਸੀਗਾ। ਹੁਣ ਜਿਹੜੀ ਫਰੰਟ ਵਾਲੀ ਆਪਾਂ ਨਿਸ਼ਾਨ ਲਾਏ ਨੇ, ਇਹਦੇ ਉੱਤੇ ਆਪਾਂ ਸਿਰਫ ਇਕੱਲੀ ਲਾਈਨਿੰਗ ਦੀ ਕਟਿੰਗ ਕਰਾਂਗੇ ਫਰੰਟ ਵਾਲੀ।
ਤੇ ਜਿਹੜੀ ਆਪਣਾ ਕਮੀਜ਼ ਆ ਫਰੰਟ ਵਾਲਾ, ਉਹਦੇ ਉੱਤੇ ਜਦ ਆਪਾਂ ਲਾਈਨਿੰਗ ਅਟੈਚ ਕਰਨੀ ਆ, ਉਦੋਂ ਬਾਅਦ ਲਾਨਇੰਗ ਅਟੈਚ ਕਰਨ ਤੋਂ ਬਾਅਦ ਜਿਹੜਾ ਥੱਲੇ ਵਾਲਾ ਨੀਚੇ ਵਾਲਾ ਆਪਣੇ ਫਰੰਟ ਵਾਲਾ ਕੱਪੜਾ ਆ, ਉਹ ਕਟਿੰਗ ਕਰਨਾ ਆ। ਆ ਦੇਖੋ, ਇਹਨੂੰ ਹੁਣ ਆਪਾਂ ਨੇ ਕਮੀਜ਼ ਆ ਆਪਣੀ ਲਾਈਨਿੰਗ ਆ, ਆਪਣੇ ਜਿਹੜੇ ਬੈਕ ਦੋ ਪੱਲੇ ਨੇ ਉਹ ਆਪਾਂ ਕਰ ਦਾਂਗੇ ਅੰਦਰ ਨੂੰ ਫੋਲਡ। ਆ ਦੇਖੋ, ਕਰ ਦਾਂਗੇ ਅੰਦਰ ਨੂੰ ਫੋਲਡ। ਜਿਹੜਾ ਸਿਰਫ ਫਰੰਟ ਵਾਲਾ ਪੱਲਾ ਆ, ਉਹਦੇ ਉੱਤੇ ਹੀ ਆਪਾਂ ਨੇ ਇਕੱਲੀ ਲਾਈਨਿੰਗ ਤੇ ਕਾਟ ਪਾਉਣੀ ਆ। ਜੇ ਤੁਹਾਨੂੰ ਨਹੀਂ ਸਮਝ ਆਉਂਦੀ ਤਾਂ ਤੁਸੀਂ ਆਪਣੇ ਪਲੇਟਾਂ ਦੇ ਨਿਸ਼ਾਨ ਪਹਿਲਾਂ ਚੱਕ ਲਓ। ਚੱਕਣ ਤੋਂ ਬਾਅਦ ਜਿਹੜਾ ਕਮੀਜ਼ ਆ, ਕੱਲਾ ਫਰੰਟ ਵਾਲਾ ਪੱਲਾ ਆ, ਉਹਨੂੰ ਅਲੱਗ ਤੋਂ ਕਰਕੇ ਫਿਰ ਉਹਦੇ ਉੱਤੇ ਜਿਹੜੀ ਆਹ ਆਪਣੀ ਕਾਟ ਪਾ ਲਓ। ਨਹੀਂ ਅਵਲਾ ਦਾ ਜਿਹੜਾ ਪੱਲਾ ਆ ਉਹ ਆਪਣੇ ਵਿੱਚ ਨੂੰ ਕਰਕੇ ਸਿਰਫ ਫਰੰਟ ਵਾਲੀ ਕਾਟ ਹੀ ਆਪਣੇ ਪਾ ਲੈਣੀ ਆ। ਤੇ ਇੱਥੇ ਆਪਾਂ ਨੇ ਨਿਸ਼ਾਨ ਲਾ ਲੈਣਾ ਪਲੇਟ ਦਾ, ਵੀ ਆਪਣੀ ਦੂਈ ਸਾਈਡ ਜਿਹੜੀ ਪਲੇਟ ਆ ਇੱਥੇ ਆਉਣੀ ਚਾਹੀਦੀ ਆ। ਤੇ ਆਹ ਦੇਖੋ, ਜਿਹੜਾ ਆਪਾਂ ਨੇ ਫੋਲਡ ਕਰਿਆ ਸੀ ਉਹ ਪੱਲਾ ਆਪਾਂ ਕੱਢ ਲਾਂਗੇ ਬਾਹਰ। ਇਹ ਆਪਣੀ ਜਿਹੜੀ ਫਰੰਟ ਦੀ ਕਾਟ ਆ ਉਹ ਪੈ ਗਈ। ਤੇ ਆਪਾਂ ਲਾਈਨਿੰਗ ਅਟੈਚ ਕਰਨ ਲੱਗੇ ਹੀ ਜਿਹੜਾ ਆਪਣਾ ਹੀ ਕਮੀਜ਼ ਦਾ ਕੱਪੜਾ ਆ, ਉਹਦੀ ਆਪਾਂ ਫਰੰਟ ਵਾਲੀ ਕਾਟ ਪਾਉਣੀ ਆ, ਪਹਿਲਾਂ ਨਹੀਂ ਪਾਉਣੀ ਹੈਗੀ। ਜਿਹੜਾ ਲਾਈਨਿੰਗ ਵਾਲਾ ਕਮੀਜ਼ ਆ, ਜਿਹੜਾ ਸਿੰਪਲ ਕਮੀਜ਼ ਆ, ਉਹਦੇ ਉੱਤੇ ਤਾਂ ਐਟੋਮੈਟਿਕ ਆਪਾਂ ਜਿਹੜੀ ਫਰੰਟ ਵਾਲੀ ਕਾਟ ਉਹ ਆਪਾਂ ਪਾ ਹੀ ਦੇਣੀ ਆ ਪਹਿਲਾਂ ਹੀ। ਤੇ ਹੁਣ ਨਾਲ ਦੀ ਨਾਲ ਆਪਾਂ ਜਿਹੜੇ ਆਹ ਨਿਸ਼ਾਨ ਨੇ ਪਲੇਟ ਦੇ, ਇਹ ਚੱਕਾਂਗੇ। ਆ ਦੇਖੋ, ਲਾ ਲਾਂਗੇ ਟੱਕ, ਵੀ ਆਪਾਂ ਨੂੰ ਪਤਾ ਲੱਗੇ ਵੀ ਇੱਥੇ ਇੱਥੇ ਜਿਹੜੀ ਆਪਣੀ ਬੈਕ ਦੀ ਸਾਈਡ ਆ ਜਿਹੜੀ ਉਹ ਪਲੇਟ ਆਪਣੀ ਜਿਹੜੀ ਪੈਣੀ ਆ। ਹੁਣ ਇਦੋਂ ਬਾਅਦ ਜਿਹੜਾ ਆਪਾਂ ਹਿੱਪ ਦਾ ਨਿਸ਼ਾਨ ਆ, ਇਹ ਤੁਸੀਂ ਆਪਣਾ ਦੇਖ ਸਕਦੇ ਹੋ, ਜਿਹੜਾ ਆਪਾਂ ਫਿਟਿੰਗ ਦੀ ਵੀਡੀਓ ਬਣਾਈ ਹੋਈ ਆ ਵੀ ਕਮੀਜ਼ ਦੀ ਫਿਟਿੰਗ ਕਿੱਦਾਂ ਲਾਉਣੀ ਆ, ਉਹਦੇ ਵਿੱਚ ਦੇਖ ਸਕਦੇ ਹੋ ਵੀ ਜਿਹੜਾ ਆਪਾਂ ਟੱਕ ਨਾਲ ਟੱਕ, ਜਦ ਪਲੇਟਾਂ ਪਲੂਟਾਂ ਪੈ ਗਈਆਂ, ਆਪਾਂ ਟੱਕ ਨਾਲ ਟੱਕ ਮਿਲਾ ਕੇ ਹੀ ਫਿਟਿੰਗ ਆ ਜਿਹੜੀ ਨਿਸ਼ਾਨ ਲਾਉਣੇ ਆ। ਫਿਰ ਜਿਹੜਾ ਆਪਣਾ ਬੈਕ ਵਾਲਾ ਪੱਲਾ ਉਹ ਥੋੜ੍ਹਾ ਜਿਹਾ ਉੱਪਰੋਂ ਵੱਧ ਜਾਂਦਾ ਹੁੰਦਾ ਆ ਪਲੇਟਾਂ ਪਾਉਣ ਦੇ ਕਾਰਨ, ਤੇ ਉੱਪਰੋਂ ਵੀ ਵੱਧਦਾ ਆ ਥੋੜ੍ਹਾ ਜਿਹਾ, ਸਾਈਡ ਤੋਂ ਵੀ ਆਪਣਾ ਜਿਹੜਾ ਕੱਪੜਾ ਉਹ ਵੱਧ ਜਾਂਦਾ। ਤਾਂ ਇਹ ਆਪਾਂ ਟੱਕ ਤਾਂ ਲਾਉਂਦੇ ਆ ਵੀ ਜਿਹੜੀ ਆਪਣੀ ਉੱਪਰੋਂ ਕੱਪੜਾ ਵੱਧ ਕੇ ਜਿਹੜਾ ਮੋਢਾ ਆ ਉਹ ਸਹੀ ਰਵੇ ਤੇ ਆਪਣਾ ਜਿਹੜਾ ਕਮੀਜ਼ ਆ ਉਹ ਪਿੱਛੇ ਨੂੰ ਜਿਹੜਾ ਉਹ ਨਾ ਜਾਵੇ। ਤਾਂ ਇਹ ਆਪਾਂ ਨੇ ਟੱਕ ਜ਼ਰੂਰ ਲਾਉਣਾ ਆ ਤੇ ਇਹਨੂੰ ਮਿਲਾ ਕੇ ਹੀ ਫਿਟਿੰਗ ਦੇ ਨਿਸ਼ਾਨ ਲਾਉਣੇ ਨੇ, ਵੀ ਨਹੀਂ ਆਪਣਾ ਜਿਹੜਾ ਗਲਾ ਆ ਉਹ ਪਿੱਛੇ ਨੂੰ ਜਾਣ ਲੱਗ ਜਾਂਦਾ, ਤਾਂ ਹੀ ਇਹ ਮੇਨ ਆਪਣੀ ਪ੍ਰੋਬਲਮ ਆਉਂਦੀ ਆ। ਤੇ ਹੁਣ ਦੇਖੋ, ਤੁਹਾਨੂੰ ਮੈਂ ਦੱਸਦੀ ਆ ਜਿਹੜੀਆਂ ਪਲੇਟਾਂ ਚੱਕਣੀਆਂ ਨੇ। ਆਹ ਦੇਖੋ, ਕੈਂਚੀ ਨਾਲ ਆਪਾਂ ਨੇ ਨਿਸ਼ਾਨ ਲਾ ਲੈਣੇ ਆ। ਇਹ ਆਪਾਂ ਨੇ ਕੈਂਚੀ ਨਾਲ ਦੱਬ ਕੇ ਪਲੇਟਾਂ ਚੱਕ ਲੈਣੀਆਂ ਨੇ ਜਿਹੜੀਆਂ। ਇਹ ਆਪਾਂ ਪਲੇਟਾਂ ਦੇ ਨਿਸ਼ਾਨ ਚੱਕ ਲਾਂਗੇ ਇੱਦਾਂ।
ਜੇ ਨਹੀਂ ਤੁਸੀਂ ਇੱਦਾਂ ਚੱਕਣੇ ਤਾਂ ਤੁਸੀਂ ਸੂਈ ਦੀ ਮਦਦ ਨਾਲ ਵੀ ਚੱਕ ਸਕਦੇ ਹੋ। ਇਹ ਵੀ ਆਪਾਂ ਤੁਹਾਨੂੰ ਆਪਣੇ YouTube channel ਤੇ ਵੀਡੀਓ ਆਪਣੀ ਬਣੀ ਹੋਈ ਆ, ਉਹ ਦੇਖ ਸਕਦੇ ਹੋ। ਇਹ ਆਹ ਦੇਖੋ, ਜਿਹੜੇ ਆਪਣੇ ਦੂਏ ਪਾਸੇ ਨਿਸ਼ਾਨ ਨੇ ਜਿਹੜੇ ਇਹ ਬਣ ਗਏ ਨੇ ਤੇ ਆਪਾਂ ਪਲੇਟਾਂ ਇਹਨੂੰ ਚੱਕ ਲਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਇਹ ਆਪਣੀਆਂ ਪਲੇਟਾਂ ਇੱਦਾਂ ਚੱਕੀਆਂ ਜਾਂਦੀਆਂ ਨੇ। ਆਹ ਜਿਹੜਾ ਆਪਣਾ ਟੱਕ ਲਾਇਆ ਸੀ ਪਲੇਟ ਦਾ ਸਾਈਡ ਤੇ, ਉੱਥੇ ਆਪਾਂ ਪਲੇਟ ਮਿਲਾ ਦਾਂਗੇ। ਠੀਕ ਹੈ, ਆਹ ਜਿਹੜਾ ਸਾਈਡ ਤੇ ਨਿਸ਼ਾਨ ਲਾਇਆ ਸੀਗਾ, ਇਹਦੇ ਨਾਲ ਇਹ ਪਲੇਟ ਦਾ ਨਿਸ਼ਾਨ ਲਾ ਦਾਂਗੇ। ਇਹ ਦੇਖੋ, ਜਿਹੜੀ ਆਪਣੀ ਦੂਜੇ ਸਾਈਡ ਵੀ ਪਲੇਟ ਦੇ ਨਿਸ਼ਾਨਾਂ ਲੱਗ ਗਏ। ਤੇ ਹੁਣ ਆਪਾਂ ਨੇ ਬੈਕ ਵਾਲੀ ਆ ਜਿਹੜੇ, ਉਹ ਵੀ ਆਪਾਂ ਨੂੰ ਐਨ ਚੰਗੀ ਤਰ੍ਹਾਂ ਦਿਖਣਗੇ ਨਿਸ਼ਾਨ। ਉੱਥੇ ਵੀ ਆਪਾਂ ਨੇ ਜਿਹੜੇ ਬੈਕ ਵਾਲੀਆਂ ਪਲੇਟਾਂ ਨੇ ਉਹਦੇ ਨਿਸ਼ਾਨ ਲਾ ਲੈਣੇ ਨੇ। ਇਹ ਦੇਖੋ, ਜਿਹੜੀ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੀ ਆਪਣਾ ਲਾਨਇੰਗ ਵਾਲਾ ਕਮੀਜ਼ ਇਹ ਕੱਟ ਕੇ ਤਿਆਰ ਹੋ ਗਿਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਤੇ ਮੈਂ ਤੁਹਾਨੂੰ ਦੁਬਾਰੇ ਫੇਰ ਦੱਸਦੀ ਹਾਂ ਵੀ ਜਿਹੜੀ ਆਪਣੀ ਲਾਨਇੰਗ ਵਾਲਾ ਕਮੀਜ਼ ਆ, ਉਹਦੇ ਉੱਤੇ ਜਦ ਆਪਾਂ ਫਰੰਟ ਕਾਟ ਪਾਉਣੀ ਆ, ਸਿਰਫ ਲਾਨਇੰਗ ਤੇ ਪਾਉਣੀ ਆ। ਤੇ ਆਪਾਂ ਕਮੀਜ਼ ਦੇ ਉੱਤੇ ਜਦ ਅਟੈਚ ਕਰਾਂਗੇ, ਇੱਥੋਂ ਆਪਾਂ ਨੇ ਅਟੈਚ ਕਰਨ ਤੋਂ ਬਾਅਦ ਜਿਹੜਾ ਇਹ ਫਰੰਟ ਕਾਟ ਬਾਅਦ 'ਚ ਇਹ ਕਟਿੰਗ ਕਰਨੀ ਆ। ਜੇ ਆਪਣਾ ਸਿੰਪਲ ਕਮੀਜ਼ ਆ, ਉਹਦੇ ਉੱਤੇ ਤਾਂ ਆਪਾਂ ਪਹਿਲਾਂ ਹੀ ਜਿਹੜੀ ਇਹ ਫਰੰਟ ਕਾਟ ਪਾ ਲਾਂਗੇ। ਲਾਨਇੰਗ ਵਾਲੇ ਕਮੀਜ਼ ਤੇ ਸਿਰਫ ਆਪਾਂ ਨੇ ਇਕੱਲੀ ਲਾਨਇੰਗ ਤੇ ਪਾਉਣੀ ਆ ਤੇ ਅਟੈਚ ਕਰਨ ਤੋਂ ਬਾਅਦ ਕੱਪੜੇ ਦੇ ਉੱਤੇ ਜਿਹੜੀ ਇਹ ਕਾਟ ਪਾਉਣੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ। ਆਹ ਦੇਖੋ, ਜਿਹੜਾ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਆਪਾਂ ਫਰੰਟ ਤੇ ਹੀ ਕਾਟ ਪਾਉਣੀ ਆ, ਇਕੱਲੀ ਲਾਨਇੰਗ ਤੇ ਹੀ, ਆਹ ਕਮੀਜ਼ ਤੇ ਬਾਅਦ 'ਚ ਪਾਉਣੀ ਆ। ਆਹ ਦੇਖੋ, ਇੱਦਾਂ ਇਹਨੂੰ ਆਪਾਂ ਸੈੱਟ ਕਰਕੇ ਦੋਵੇਂ ਪਾਸਿਓਂ ਸੈਟਿੰਗ ਕਰਕੇ ਇਹਨੂੰ ਲਾਨਇੰਗ ਨੂੰ ਅਟੈਚ ਕਰ ਲਾਂਗੇ। ਠੀਕ ਹੈ ਜੀ, ਫਿਰ ਉਹ ਤੋਂ ਬਾਅਦ ਜਿਹੜੀ ਇਹ ਆਪਣਾ ਕੱਪੜਾ ਕਟਿੰਗ ਕਰ ਦਾਂਗੇ। ਧੰਨਵਾਦ ਤੁਹਾਡਾ ਬਹੁਤ ਬਹੁਤ, ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।